ਰਾਤੀ ਇੱਕ ਕੰਟਰੋਵਰਸੀ ਹੋ ਗਈ Jaggu ਅਤੇ ਬੁਲਟ ਦੇ ਵਿੱਚ। ਐਡਾ ਸੋਹਣਾ ਟੂਰਨਾਮੈਂਟ ਸੀ, ਇੰਨਾ ਜ਼ਿਆਦਾ ਖਰਚਾ ਕੀਤਾ ਗਿਆ ਸੀ, ਪ੍ਰਬੰਧਕਾਂ ਦੇ ਵੱਲੋਂ ਦੋ ਕੰਬਾਈਨਾਂ ਵੀ ਦੇਣੀਆਂ ਸੀ, ਪਰ ਸਾਰਾ ਟੂਰਨਾਮੈਂਟ ਦਾ ਨਾਸ ਵੱਜ ਕੇ ਰੱਖ ਗਿਆ।
ਓ ਭਈਆ, ਗਲਤ ਹੈ। ਹੈਲੋ ਭਈਆ,
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਇਦਾਂ ਕਿਉਂ ਗਰਾਊਂਡ ਚ ਆ ਰਹੇ ਹੋ ਯਾਰ?
Hello, hello.
ਸਾਰਿਆਂ ਨੂੰ ਬੇਨਤੀ ਕਰਦੇ ਯਾਰ, ਐਡਾ ਇਕੱਠ ਨਾ ਕਰੋ ਗਰਾਊਂਡ 'ਚ।
ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕੱਲ ਪੈਨ ਨਹੀਂ ਦਿੰਦਾ, ਜਾਓ।
ਤਾਂ ਫਿਰ ਟੂਰਨਾਮੈਂਟ ਹੋ ਗਿਆ ਕੈਂਸਲ। ਅਸਲ ਗੱਲਬਾਤ ਕੀ ਆਪਾਂ ਤੁਹਾਨੂੰ ਦੱਸਦੇ ਹਾਂ। ਦਰਅਸਲ ਰੂਲ ਰੱਖਿਆ ਗਿਆ ਸੀ ਕਿ ਇੱਕ ਰੇਡਰ ਦੋ ਤੋਂ ਉੱਤੇ ਰੇਡਾਂ ਨਹੀਂ ਪਾ ਸਕੇਗਾ, ਠੀਕ ਹੈ। ਉਹ ਰੂਲ ਸ਼ੁਰੂ ਦੇ ਵਿੱਚੋਂ ਚੱਲ ਰਿਹਾ ਸੀ ਅਤੇ ਫਿਰ ਬਾਅਦ ਵਿੱਚ ਇੱਕ ਬੰਦਾ ਹੋ ਜਾਂਦਾ ਹੈ ਚੋਟਲ ਹੁੱਕ ਬੁਲਟ ਹੋਰਾਂ ਦੀ ਟੀਮ ਦਾ, ਤਾਂ ਫਿਰ ਬੁਲਟ ਹੋਰਾਂ ਕਹਿੰਦੇ ਆ ਵੀ ਮੈਨੂੰ ਰੇਡ ਪਾਉਣ ਦਿਓ, ਪਰ ਇਹ ਰੂਲ ਆ, ਰੂਲ ਆ, ਕਮੇਟੀ ਵਾਲੇ ਰੇਡ ਨਹੀਂ ਪਾਉਣ ਦਿੰਦੇ। ਫਿਰ ਉਹ ਕਹਿੰਦੇ ਆ ਵੀ Jaggu, ਇਹ ਗੱਲ ਠੀਕ ਨਹੀਂ। Jaggu ਨੂੰ ਆ ਜਾਂਦਾ ਗੁੱਸਾ, ਫਿਰ ਉੱਤੋਂ ਹੋ ਜਾਂਦੀ ਹੈ ਲੜਾਈ ਸੀ ਸਾਰੀ ਗੱਲਬਾਤ। ਬਾਕੀ ਇਹ ਨਾਈਕੀ ਦੀ ਟੀ-ਸ਼ਰਟ ਹੁੱਡੀ ਆ ਦੋਸਤੋ, ਬਹੁਤ ਸੋਹਣੀ ਆ, ਆਪਾਂ ਪਰਸਨਲੀ ਪਾਉਂਦੇ ਆ ਇਸ ਨੂੰ, ਖਰੀਦਿਓ ਜ਼ਰੂਰ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਆ, ਪ੍ਰੋਡਕਟ ਲਿੰਕ ਦੇ ਵਿੱਚ ਵੀ ਲਿੰਕ ਆ ਇਸ ਦਾ।